ਅਸੀਂ ਅਕਸਰ ਦੇਖਿਆ ਕਿ ਕੁਝ ਨੌਜਵਾਨਾਂ ਦੇ ਵਿੱਚ ਬਚਪਨ ਤੋਂ ਹੀ ਕੋਈ ਨਾ ਕੋਈ ਟੈਲੈਂਟ ਲੁਕਿਆ ਹੁੰਦਾ ਹੈ। ਬਸ ਲੋੜ ਹੁੰਦੀ ਹੈ ਇੱਕ ਸਹੀ ਸਮੇਂ ਦੀ ਅਤੇ ਇੱਕ ਸਹੀ ਦਿਸ਼ਾ ਦੀ। ਅਜਿਹੇ ਇੱਕ ਸ਼ਖਸ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦਾ ਨਾਮ ਹੈ ਗੁਰਪ੍ਰੀਤ ਸਿੰਘ। ਗੁਰਪ੍ਰੀਤ ਸਿੰਘ ਪਿੰਡ ਮਲੌਦ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਹੈ, ਜੋ ਕਿ ਹੁਣ ਟੈਟੂ ਆਰਟਿਸਟ ਦੇ ਤੌਰ ਤੇ ਕੰਮ ਕਰਦਾ ਹੈ। ਉਸਨੇ ਆਪਣੇ ਕੰਮ ਦਾ ਨਾਮ ਸੋਨੂ ਟੈਟੂਜ਼ ਰੱਖਿਆ ਹੋਇਆ ਹੈ। ਗੁਰਪ੍ਰੀਤ ਨੇ ਦੱਸਿਆ ਕਿ ਉਸ ਨੂੰ ਸਕੂਲ ਟਾਈਮ ਤੋਂ ਹੀ ਡਰਾਇੰਗ ਦਾ ਬੜਾ ਸ਼ੌਂਕ ਸੀ ਅਤੇ ਆਪਣੇ ਇਸ ਸ਼ੌਂਕ ਨੂੰ ਪੂਰਾ ਕਰਦਿਆਂ ਹੁਣ ਉਹ ਇੱਕ ਟੈਟੂ ਆਰਟਿਸਟ ਬਣ ਗਿਆ। ਦੱਸ ਦਈਏ ਕਿ ਸਕੂਲ ਪੜ੍ਹਦੇ ਸਮੇਂ ਦੌਰਾਨ ਉਸ ਦੇ ਮੁਤਾਬਕ ਉਹ ਮਾੜੀ ਸੰਗਤ ਦੇ ਵਿੱਚ ਪੈ ਕੇ ਨਸ਼ਿਆਂ ਦੇ ਵਿੱਚ ਲੱਗ ਗਿਆ ਸੀ ਅਤੇ ਕਈ ਸਾਲ ਨਸ਼ਿਆਂ ਦੇ ਜੰਜਾਲ ਦੇ ਵਿੱਚ ਵੀ ਫਸਿਆ ਰਿਹਾ। ਉਸ ਨੂੰ ਉਸ ਦੇ ਘਰਦਿਆਂ ਨੇ ਇੱਕ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਵਾਇਆ, ਜਿਸ ਤੋਂ ਬਾਅਦ ਉਸ ਨੇ ਲਵ ਮੈਰਿਜ ਵੀ ਕਰਵਾਈ ਅਤੇ ਬਾਅਦ ਦੇ ਵਿੱਚ ਆ ਕੇ ਟੈਟੂ ਬਣਾਉਣ ਦਾ ਕੰਮ ਸ਼ੁਰੂ ਕੀਤਾ। ਭਾਵੇਂ ਕਿ ਉਸਨੇ ਟੈਟੂ ਬਣਾਉਣ ਦਾ ਕੰਮ ਕਿਤੋਂ ਨਹੀਂ ਸਿੱਖਿਆ, ਪਰੰਤੂ ਹੌਲੀ-ਹੌਲੀ ਉਸ ਦਾ ਕੰਮ ਹੁਣ ਤੇਜ਼ੀ ਫੜਨ ਲੱਗਿਆ ਹੈ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਸੋਨੂ ਟੈਟੂ ਜੀ। ਮੈਂ ਰਹਿਣ ਵਾਲਾ ਮਲੌਦ ਦਾ। ਮੇਰਾ tattoo studio Sonu tattoo studio ਦਾ ਆਪਣਾ ਕੰਮ ਹੈ ਜੀ ਇੱਥੇ ਮਲੌਦ ਦੇ ਵਿੱਚ।
ਇਹ ਟੈਟੂ ਸਟੂਡੀਓ 'ਚ ਕਿੱਦਾਂ ਆਏ, ਪਹਿਲਾਂ ਕੀ ਕਰਦੇ ਸੀ, ਕਿੰਨੇ ਪੜ੍ਹੇ ਲਿਖੇ ਹੋ?
ਮੈਂ ਜੀ ਨੌਵੀਂ ਫੇਲ ਹੀ ਹਾਂ ਅਤੇ ਟੈਟੂ ਸਟੂਡੀਓ ਦੇ ਵਿੱਚ ਆਉਣ ਦਾ ਕਾਰਨ ਮੇਰਾ ਪਹਿਲਾਂ ਡਰਾਇੰਗ ਬਹੁਤ ਵਧੀਆ ਸੀ ਜੀ ਸਕੂਲ ਟਾਈਮ। ਸਕੂਲ ਟਾਈਮ ਤੋਂ ਮਤਲਬ ਕਿ ਮੈਨੂੰ ਸੀਗਾ ਵੀ ਮੈਂ ਜੇ ਕੁਛ ਕਰਾਂ ਤਾਂ ਮਤਲਬ ਕਿ ਟੈਟੂ ਮੈਨੂੰ ਪਹਿਲਾਂ 10-10 ਰੁਪਏ ਦੇ ਬਾਜ਼ਾਰ 'ਚੋਂ ਲੈ ਕੇ ਮਿਲ ਜਾਂਦੇ ਸੀ ਟੈਂਪਰੇਰੀ ਟੈਟੂ, ਉਹ ਮੈਂ ਇੱਦਾਂ ਲੈ ਕੇ ਲਾ ਲੈਂਦਾ। ਮੈਨੂੰ ਸ਼ੌਂਕ ਸੀਗਾ ਜੀ ਇਸ ਚੀਜ਼ ਦਾ। ਅਤੇ ਮੈਂ ਜਦੋਂ ਮੈਂ ਸੋਚਦਾ ਸੀ ਵੀ ਜਦੋਂ ਵੀ ਕੰਮ ਕਰੂੰ, ਕਿਉਂਕਿ ਉਸ ਟਾਈਮ ਮੇਰੇ ਕੋਲ ਪੈਸਿਆਂ ਦਾ ਹੈ ਨਹੀਂ ਸੀਗਾ ਜੀ ਇੰਨਾ ਸਿਸਟਮ ਵੀ, ਉਦੋਂ ਮੇਰੇ ਕੋਲ ਨਾ ਪੈਸੇ ਸੀਗੇ ਵੀ ਸਟੂਡੀਓ ਕਰਨ ਜੋਗੇ, ਅਤੇ ਮੇਰਾ ਦਿਮਾਗ 'ਚ ਸੀਗਾ ਵੀ ਮੈਂ ਜੇ ਕਰੂੰਗਾ ਤਾਂ ਟੈਟੂ ਸਟੂਡੀਓ ਹੀ ਕਰੂੰਗਾ।
ਕਿੰਨਾ ਪੜ੍ਹੇ, ਕਿਉਂ ਹਟ ਗਏ, ਇਹ ਕਿੱਦਾਂ ਦੀ ਜ਼ਿੰਦਗੀ ਰਹੀ ਤੁਹਾਡੀ?
ਇਹ ਜੀ ਸਟਾਰਟਿੰਗ ਤਾਂ ਮੈਂ ਘਰ ਦੇ ਹਾਲਾਤ ਇੰਨੇ ਚੰਗੇ ਨਹੀਂ ਸੀ, ਮਤਲਬ ਕਿ ਪੜ੍ਹਨਾ ਮਤਲਬ ਕੋਈ ਇੱਦਾਂ ਘਰੋਂ ਵੀ ਨਹੀਂ ਸੀ ਕਿਹਾ ਗਿਆ ਵੀ ਤੂੰ ਨਾ ਪੜ੍ਹ। ਉਹ ਨਾ ਸਕੂਲ ਟਾਈਮ ਜੀ ਮੈਂ ਅੱਠਵੀਂ ਦੇ ਵਿੱਚ ਨਸ਼ਾ ਕਰਨ ਲੱਗ ਗਿਆ, ਵੀ ਕਦੇ ਜਰਦਾ ਖਾਣ ਲੱਗ ਗਏ, ਕਦੇ ਬੀੜੀਆਂ ਪੀਣ ਲੱਗ ਗਏ, ਲੁੱਕ ਲੱਗ ਕੇ ਉਹ ਪਤਾ ਲੱਗ ਗਿਆ ਸੀਗਾ ਜੀ ਮਤਲਬ ਸਕੂਲ 'ਚ, ਅਤੇ ਉਹ ਧਿਆਨ ਵੀ ਜੀ ਹਟ ਗਿਆ ਸੀਗਾ ਪੜ੍ਹਨ ਦਾ ਹੀ, ਹੈ ਹੀ ਨਹੀਂ ਸੀ। ਸਾਨੂੰ ਤਾਂ ਐਂ ਹੁੰਦਾ ਸੀ ਵੀ ਭੱਜ ਜਾ ਸਕੂਲ 'ਚੋਂ ਜੀ, ਉੱਥੇ ਨਸ਼ਾ ਕਰਾਂਗੇ, ਉੱਥੇ ਬੈਠਾਂਗੇ ਜੀ, ਜਰਦਾ ਖਾਵਾਂਗੇ ਜੀ, ਐਂ ਕਰਾਂਗੇ, ਦਾਣਾ ਮੰਡੀ 'ਚ ਬੈਠੇ ਰਹਿੰਦੇ ਸੀਗੇ ਜੀ। ਉਹ ਚੀਜ਼ਾਂ ਨੇ ਮੈਨੂੰ ਜੀ ਸਕੂਲ ਤੋਂ ਹਟਾ, ਮਤਲਬ ਉੱਧਰੋਂ ਹਟਣ ਦਾ ਕਾਰਨ ਮੇਰਾ ਇਹੀ ਸੀਗਾ। ਨੌਵੀਂ ਫੇਲ ਵੀ ਇੱਦਾਂ ਹੀ ਹੋਇਆ ਮੈਂ, ਕੋਈ ਪੇਪਰ 'ਚੋਂ ਮਤਲਬ ਇੱਕ ਪੇਪਰ 'ਚ ਹੀ ਪਾਸ ਸੀ, ਮਤਲਬ ਇੱਕ ਪੰਜਾਬੀ 'ਚੋਂ, ਇੱਕ ਡਰਾਇੰਗ 'ਚੋਂ, ਬਸ ਹੋਰ ਕੋਈ ਅਦਰਵਾਈਜ਼ ਨਹੀਂ ਸੀ। ਮੈਂ ਮਤਲਬ ਉੱਧਰ ਨਸ਼ੇ ਦੀ ਦਲਦਲ 'ਚ ਫਸ ਗਿਆ ਸੀਗਾ ਜੀ, ਅਤੇ ਉਹ ਫਿਰ ਵੱਧਦੀ ਗਈ ਜੀ, ਉਹ ਘਟੀ ਨਹੀਂ, ਮੁੜ ਕੇ ਦੇਖਿਆ ਨਹੀਂ ਪਿੱਛੇ ਮੁੜ ਕੇ।
ਕਿੰਨੇ ਕਿਹੜੇ ਕਿਹੜੇ ਨਸ਼ੇ ਖਾਧੇ, ਕਿੱਥੋਂ ਜਾ ਕੇ ਮੁੜੇ, ਕਿੱਦਾਂ ਮੁੜੇ, ਲਾਇਆ ਕਿਹਨੇ, ਕੀ ਸਬੱਬ ਬਣਿਆ?
ਨਹੀਂ ਲਾਇਆ ਤਾਂ ਜੀ ਦੇਖੋ, ਲਾਇਆ ਤਾਂ ਕਿਸੇ ਨੇ ਨਹੀਂ, ਵੈਸੇ ਇੱਦਾਂ ਸੀਗਾ ਵੀ ਜੋ ਬੰਦਾ ਨਸ਼ਾ ਕਰਦਾ ਵਾ ਅਤੇ ਮੈਂ ਕਿਉਂ ਨਹੀਂ ਕਰਦਾ, ਅਤੇ ਉਹ ਬਸ ਇੱਦਾਂ ਦੀ ਮੋਟੀਵੇਟ ਸੀ ਵੀ ਮੈਂ ਉਹ ਕਰਦਾ ਅਤੇ ਮੈਂ ਵੀ ਕਰੂੰਗਾ। ਅਤੇ ਸਟਾਰਟਿੰਗ ਦੇ ਵਿੱਚ ਜਦੋਂ ਜਰਦਾ ਬੀੜੀਆਂ ਤੋਂ ਲੱਗ ਗਏ ਜੀ, ਫਿਰ ਬੀੜੀਆਂ ਸਿਗਰਟਾਂ ਮਤਲਬ ਚੱਲ ਪਿਆ ਕੰਮ। ਫਿਰ ਜ਼ਿਆਦਾਤਰ ਫਿਰ ਉਹ ਚੀਜ਼ਾਂ ਉਹ ਐਂ ਲੱਗਣ ਲੱਗ ਗਿਆ ਵੀ ਯਾਰ ਇਹ ਤਾਂ ਸ਼ਾਮ ਨੂੰ ਕਰਦੇ ਹਾਂ ਆਪਾਂ, ਵੀ ਸ਼ਾਮ ਨੂੰ ਬੀਰਾਂ ਬੂਰਾਂ ਪੀਂਦੇ ਹਾਂ ਜੀ, ਕਿਉਂ ਨਾ ਸਵੇਰੇ ਕੀਤਾ ਜਾਵੇ, ਇੱਦਾਂ ਦਾ ਨਸ਼ਾ ਕਰਿਆ ਜਾਵੇ। ਫਿਰ ਉਹ ਮੈਡੀਕਲ ਨਸ਼ੇ 'ਤੇ ਲੱਗ ਗਏ ਜੀ ਅਸੀਂ। ਜਦੋਂ ਮੈਡੀਕਲ ਨਸ਼ਾ ਬਹੁਤ ਹਾਈ ਲੈਵਲ 'ਤੇ ਕਰਿਆ ਜੀ, 2-3 ਸਾਲ ਐਂ ਕਰਿਆ ਵੀ ਕਿਸੇ ਟਾਈਮ 'ਤੇ ਲੱਤਾਂ ਦਾ ਵੀ ਵਜਨ ਚੱਕਣੋਂ ਹਟ ਗਈਆਂ ਸੀ, 2 ਮਿੰਟ ਲਈ ਖੜ੍ਹਦੇ ਸੀ ਤਾਂ ਗਿਰ ਜਾਂਦਾ ਸੀ ਮੈਂ, ਇੰਨਾ ਨਸ਼ਾ ਕਰਨ ਲੱਗ ਗਿਆ ਸੀ। ਓਵਰ ਹੋ ਗਿਆ ਸੀ ਕੰਮ ਜੀ। ਸਵੇਰੇ ਉੱਠਣ ਸਾਰ ਨਸ਼ਾ ਹੀ ਲੱਭਦੇ ਸੀ, ਨਸ਼ਾ ਕਰਨ ਲਈ ਪੈਸੇ ਲਓ, ਕਿੱਥੋਂ ਮਰਜ਼ੀ ਕਰੋ, ਹੱਲ ਕਰੋ, ਜੇ ਕਰੋ। ਘਰ ਦੇ ਗਹਿਣੇ ਜਿਹੜੇ ਸੀਗੇ, ਵਾਲੀਆਂ ਬੂਲੀਆਂ ਜਾਂ ਝਾਂਜਰਾਂ, ਸਾਰੀਆਂ ਗਹਿਣੇ ਧਰਾਤੀਆਂ ਸੀ ਇੱਕ ਨਸ਼ੇ ਕਰਕੇ ਜੀ, ਕਿਉਂਕਿ ਹਰ ਰੋਜ਼ ਮੈਨੂੰ ਪੈਸੇ ਚਾਹੀਦੇ ਸੀ, ਇੰਨੇ ਪੈਸੇ ਹੈ ਨਹੀਂ ਸੀਗੇ ਘਰੇ। ਫਿਰ ਉਹ ਕੁਛ ਨਾ ਕੁਛ ਫਿਰ ਗਹਿਣੇ ਧਰਨਾ ਪੈਂਦਾ ਸੀ ਜੀ ਸਾਰੀ ਫੈਮਿਲੀ ਨੂੰ।
ਫੈਮਿਲੀ ਵਿੱਚ ਕੌਣ ਕੌਣ ਸੀ, ਕਿੱਦਾਂ ਦਾ ਟਰੀਟ ਕਰਦੇ ਸੀ?
ਫੈਮਿਲੀ ਤਾਂ ਜੀ ਮੇਰੀ ਵਧੀਆ ਜੀ, ਉਹ ਤਾਂ ਅੱਜ ਵੀ ਪੂਰੇ ਵਧੀਆ ਨੇ। ਮਾਂ ਪਿਓ ਮੇਰੇ ਤਾਂ ਇੱਦਾਂ ਨੇ ਵੀ ਰੱਬ ਦੇ ਰੂਪ ਨੇ ਉਹ ਵਿਚਾਰੇ। ਬਸ ਉਹ ਤਾਂ ਐਂ ਸੀਗਾ ਵੀ ਕਿਸੇ ਨਾ ਕਿਸੇ ਤਰੀਕੇ ਛੱਡਦਾ ਵੀ ਵਧੀਆ ਗੱਲ ਆ, ਕਿਉਂਕਿ ਉਹਨਾਂ ਨੂੰ ਡਰ ਸੀਗਾ ਵੀ ਇਹ ਕਿਤੇ ਗਲਤ ਸੰਗਤ ਦਾ ਪੈ ਗਿਆ, ਕਿਤੇ ਵੀ ਇਹਦੀ ਡੈਥ ਦੁੱਤ ਨਾ ਹੋ ਜਾਵੇ। ਜਿਵੇਂ ਨਾਲ ਦੇ ਮੇਰੇ ਦੋ ਤਿੰਨ ਚੱਲ ਮਰ ਮੁਰ ਗਏ ਸੀ ਵੱਧ ਓਵਰਡੋਜ਼ ਕਰਕੇ। ਉਹ ਫਿਰ ਉਹਨਾਂ ਨੇ ਘਬਰਾਉਣ ਦੇ ਕਾਰਨ ਫਿਰ ਮੈਨੂੰ ਉਹਨਾਂ ਨੇ ਰੀਹੈਬ ਸੈਂਟਰ ਨਸ਼ਾ ਮੁਕਤੀ ਕੇਂਦਰ ਛੱਡਤਾ ਸੀਗਾ ਜੀ। 6 ਮਹੀਨੇ ਮੈਂ ਉੱਥੇ ਲਾਏ। ਉੱਥੋਂ ਆਇਆ ਜਦੋਂ ਫਿਰ ਮੈਂ ਦੁਬਾਰਾ ਫੇਰ ਲੱਗ ਗਿਆ ਸੀ ਕਰਨ। ਉਹ ਤੋਂ ਬਾਅਦ ਫਿਰ ਇਹਨਾਂ ਨੇ ਮੈਨੂੰ ਅੰਬਾਲੇ ਭੇਜਤਾ, ਉੱਥੇ ਰਿਹਾ ਜੀ ਫਿਰ ਮੈਂ 3 ਸਾਲ। ਫਿਰ ਇਹਨਾਂ ਨੇ ਲੈ ਕੇ ਨਹੀਂ ਆਂਦਾ ਮੈਨੂੰ ਇੱਥੇ।
ਆਹ ਚੀਜ਼ਾਂ ਸੀਗੀਆਂ ਜੀ।
ਫਿਰ ਉਹ ਛੱਡਣ ਦਾ ਕਾਰਨ ਕਿੱਦਾਂ ਮਨ ਦੇ ਵਿੱਚ ਆਇਆ, ਕਿੱਦਾਂ ਫਿਰ ਮੈਰਿਜ ਵਾਲਾ ਕਿੱਦਾਂ ਹੋਇਆ?
ਉਹ ਮਨ ਦੇ ਵਿੱਚ ਜੀ ਇੱਦਾਂ ਸੀਗਾ, ਮੈਂ ਨਾ ਉੱਥੇ ਫਿਰ ਜਦੋਂ ਸੈਂਟਰ 'ਚ ਰਹਿੰਦਾ ਸੀ ਅੰਬਾਲਾ ਕੈਂਟ, ਐਂ ਜਦੋਂ ਜਿੱਥੇ ਸੈਂਟਰ ਸੀ ਸਾਹਮਣੇ ਇਹਨਾਂ ਦਾ ਮੇਰੀ ਵਾਈਫ ਦਾ ਘਰ ਸੀਗਾ ਜੀ। ਉੱਥੇ ਫਿਰ ਮੈਂ ਉਹ ਲਵ ਮੈਰਿਜ ਕਰਾ ਕੇ ਆ ਗਿਆ ਸੀ। ਉਹ ਸਾਰੀ ਫੈਮਿਲੀ ਗੁਰਸਿੱਖ ਸੀ ਬਚਪਨ ਤੋਂ, ਸ਼ੁਰੂ ਤੋਂ ਹੀ, ਅਤੇ ਉਹ ਗੁਰਸਿੱਖੀ ਨੂੰ ਜ਼ਿਆਦਾ ਜੁੜੇ ਹੋਏ ਸੀਗੇ ਜੀ ਉਹ, ਹੈ ਨਾ। ਅਤੇ ਫਿਰ ਉਹ ਮੈਂ ਜਦੋਂ ਲਵ ਮੈਰਿਜ ਕਰਾਈ ਅਤੇ ਉਹ ਸਾਰੀ ਉਹ ਆਪ ਦਸਤਾਰ ਬੰਨ੍ਹਦੀ ਸੀ, ਹੈ ਨਾ। ਅਤੇ ਫਿਰ ਮੈਂ ਥੋੜ੍ਹੇ ਟਾਈਮ ਬਾਅਦ ਮੈਨੂੰ ਐਂ ਲੱਗਿਆ ਵੀ ਯਾਰ ਮੈਨੂੰ ਵੀ ਗੁਰਸਿੱਖੀ ਨਾਲ ਜੁੜਨਾ ਚਾਹੀਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਕੱਲ੍ਹ ਨੂੰ ਜੇ ਕੋਈ ਬੱਚਾ ਬੁੱਚਾ ਹੁੰਦਾ ਵੀ ਆਪਣੇ ਵੀ ਉਹ ਕਦੇ ਉਹਨਾਂ ਨੂੰ ਕੋਈ ਕਹੇ ਵੀ ਤੇਰਾ ਪਿਓ ਵੀ ਨਸ਼ੇਬਾਜ਼ ਹੈ ਜਾਂ ਹੈ ਨਾ ਉੱਥੇ ਗਿਰਿਆ ਰਹਿੰਦਾ, ਇੱਥੇ ਗਿਰਿਆ ਰਹਿੰਦਾ, ਇੱਦਾਂ ਉਹ ਚੀਜ਼ਾਂ ਤੋਂ ਮੈਨੂੰ ਡਰ ਲੱਗਦਾ ਸੀ ਵੀ ਜਿਵੇਂ ਮੇਰੇ ਮਾਂ ਪਿਓ ਨੂੰ ਸੁਣਨਾ ਪੈਂਦਾ ਵੀ ਤੁਹਾਡਾ ਬੱਚਾ ਤਾਂ ਯਾਰ ਉਹ ਪਿਆ ਡਿੱਗਿਆ ਨਸ਼ੇ 'ਚ ਧੁੱਤ ਰਹਿੰਦਾ। ਉਹ ਚੀਜ਼ਾਂ ਤੋਂ ਬਚਣ ਲਈ ਫਿਰ ਮੈਂ ਗੁਰਸਿੱਖੀ ਨਾਲ ਜੁੜ ਗਿਆ ਜੀ। ਮੁਸ਼ਕਿਲਾਂ ਤਾਂ ਮੈਨੂੰ ਜਦੋਂ ਮੈਂ ਸੈਂਟਰ 'ਚ ਚਲੇ ਗਿਆ, ਉਦੋਂ ਬਾਅਦ ਜਦੋਂ ਮੈਂ ਇੱਕ ਕਮਰੇ 'ਚ ਬੰਦ ਹੋ ਗਿਆ, ਉਦੋਂ ਮੈਨੂੰ ਜਿਹੜੇ ਮੈਂ ਪਹਿਲਾਂ ਆਪਣੇ ਕੰਮ ਕਰੇ ਸੀ ਵੀ ਮੈਂ ਕੁੱਟ ਮਾਰ, ਹੈ ਨਾ, ਪੈਸਿਆਂ ਲਈ ਆਪਣੀਆਂ ਚੀਜ਼ਾਂ ਗਹਿਣੇ ਧਰਾ ਤੀਆਂ ਘਰਦਿਆਂ ਦੀਆਂ, ਉਹ ਚੀਜ਼ਾਂ ਫਿਰ ਜਦੋਂ ਦੁਬਾਰਾ ਰਿਪੀਟ ਹੋ ਗਈਆਂ ਨਾ ਦਿਮਾਗ ਦੇ ਵਿੱਚ, ਫਿਰ ਪਤਾ ਲੱਗਣ ਲੱਗਿਆ ਵੀ ਯਾਰ ਮੈਂ ਤਾਂ ਬਹੁਤ ਨੀਚੇ ਵਾਲੇ ਵੀ ਘਟੀਆ ਹਾਲਾਤਾਂ 'ਤੇ ਆ ਗਿਆ ਸੀ, ਵੀ ਸਭ ਤੋਂ ਮਤਲਬ ਉਹਦਾ ਇੱਕ ਸਭ ਤੋਂ ਘਟੀਆ ਬੰਦਾ ਮੈਂ ਬਣ ਗਿਆ ਵੀ ਸਭ ਤੋਂ ਨਸ਼ੇਬਾਜ਼, ਹੈ ਨਾ। ਅਤੇ ਜਿਹੜੇ ਨਾਲ ਦੇ ਸੀ ਉਹ ਇੰਨਾ ਨਹੀਂ ਸੀ ਕਰਦੇ ਸੀ ਜਿੰਨਾ ਮੈਂ ਓਵਰਲੋਡ ਕਰਦਾ ਸੀ। ਅਤੇ ਉਹ ਜਦੋਂ ਚੀਜ਼ਾਂ ਦਿਮਾਗ 'ਚ ਚੱਲੀਆਂ, ਫਿਰ ਮੈਨੂੰ ਆਪਣੇ ਆਪ ਨੂੰ ਲੱਗਿਆ ਵੀ ਯਾਰ ਮੈਨੂੰ ਇਸ ਲਾਈਨ ਤੋਂ ਬਾਹਰ ਆਉਣਾ ਚਾਹੀਦਾ, ਕਿਉਂਕਿ ਇਹ ਚੀਜ਼ ਮੇਰੇ ਲਈ ਵਧੀਆ ਨਹੀਂ ਹੈਗੀ। ਵੀ ਇਹ ਚੀਜ਼ ਮੇਰੇ ਲਈ ਤਾਂ ਛੱਡੋ, ਮੇਰੇ ਫੈਮਿਲੀ ਲਈ ਵੀ ਨਹੀਂ ਵਧੀਆ, ਕਿਉਂਕਿ ਮੈਂ ਆਪਣੀ ਫੈਮਿਲੀ ਨੂੰ ਵੀ ਥੱਲੇ ਲੈ ਗਿਆ। ਵੀ ਜਾਣੀ ਇੱਕ ਉਹ ਵੀ ਜਦੋਂ ਸਬਜ਼ੀ ਸੁਬਜ਼ੀ ਲੈਣ ਜਾਂਦੇ ਸੀ, ਉਹਨਾਂ ਨੂੰ ਵੀ 100 ਲਾਂਭੇ ਮਿਲਦੇ ਸੀ।
ਵਿਆਹੁਤਾ ਜ਼ਿੰਦਗੀ ਕਿੱਦਾਂ ਹੋਈ, ਕਿੰਨੇ ਬੱਚੇ ਤੁਹਾਡੇ, ਕਿੱਦਾਂ ਦਾ ਪਰਿਵਾਰ, ਫਿਰ ਟੈਟੂ ਵਾਲੇ ਦੇ ਵਿੱਚ ਕਿੱਦਾਂ?
ਇਹ ਜੀ ਮੇਰਾ ਜਦੋਂ ਮੇਰੀ ਪਹਿਲੀ ਬੇਟੀ ਹੋਈ ਜੀ, ਉਦੋਂ ਮੈਂ ਸਟੂਡੀਓ ਕਰ ਲਿਆ ਸੀਗਾ। ਪਹਿਲਾਂ ਉਹ ਤੋਂ ਪਹਿਲਾਂ ਮੈਂ ਫੈਕਟਰੀ 'ਚ ਕੰਮ ਕਰਦਾ ਸੀ। ਫਿਰ ਉਦੋਂ ਮੈਂ ਪੈਸੇ ਇਕੱਠੇ ਕੀਤੇ ਥੋੜ੍ਹੇ ਬਹੁਤ, ਫਿਰ ਅਸੀਂ ਸਟੂਡੀਓ ਕਰ ਲਿਆ ਛੋਟਾ ਜਿਹਾ। ਅਤੇ ਉਹ ਤੋਂ ਬਾਅਦ ਫਿਰ ਜੀ ਮੈਂ ਦੂਜੀ ਬੇਟੀ ਹੋਈ, ਫਿਰ ਤੁਹਾਡਾ ਥੋੜ੍ਹਾ ਜਿਹਾ ਨਾਮ ਬਣ ਗਿਆ ਇੱਥੇ ਵਧੀਆ ਵੀ ਸੋਨੂੰ ਟੈਟੂ ਬਣਾਉਂਦਾ ਬਹੁਤ ਵਧੀਆ ਵਧੀਆ। ਫਿਰ ਉਹ ਤੋਂ ਬਾਅਦ ਜੀ ਫਿਰ ਜਦੋਂ ਤੀਜੀ ਬੇਟੀ ਹੋਈ, ਫਿਰ ਆਲੇ ਦੁਆਲੇ ਸਾਰੇ ਕਿਤੇ ਫੈਲ ਗਿਆ ਵੀ ਯਾਰ ਇਹ ਬੰਦਾ ਵੀ ਵਧੀਆ ਲੈਵਲ 'ਤੇ ਕੰਮ ਕਰਦਾ। ਉਹ ਤੋਂ ਬਾਅਦ ਤਰੱਕੀ ਵੱਧਦੀ ਗਈ ਜੀ ਫਿਰ ਇਹ, ਹੈ ਨਾ। ਅਤੇ ਸਟੂਡੀਓ ਕਰਨ ਦਾ ਕਾਰਨ ਇਹੀ ਸੀਗਾ ਵੀ ਮੈਂ ਇਸ ਲਾਈਨ ਨੂੰ ਵਧੀਆ ਸਮਝਦਾ ਸੀਗਾ ਜੀ। ਲੋਕਾਂ ਨੇ ਬਹੁਤ ਮੈਨੂੰ ਤਾਨੇ ਮਿਹਣੇ ਮਾਰੇ ਜੀ, ਅਤੇ ਲੋਕਾਂ ਨੇ ਤਾਂ ਇੱਥੇ ਤੱਕ ਵੀ ਕਹਿ ਤਾ ਸੀ ਸਾਨੂੰ ਵੀ ਜਿਹੜੀ ਉਹ ਦੁਕਾਨ ਲਈ ਸੀ ਅਸੀਂ ਬੱਸ ਸਟੈਂਡ 'ਚ ਜੀ, 8 ਬਾਈ 8 ਦੀ ਸੀ ਛੋਟੀ ਜਿਹੀ, ਉਹ 'ਚ ਚਾਰ ਬੰਦੇ ਵੀ ਆਪਾਂ ਸਹੀ ਨਹੀਂ ਬੈਠ ਸਕਦੇ ਸੀ। ਉਹ ਕਹਿੰਦੇ ਇੱਥੇ ਆਹ ਦੁਕਾਨ 'ਚ ਬੰਦਾ ਕੋਈ ਕਾਮਯਾਬ ਨਹੀਂ ਹੋਇਆ। ਅਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਰੱਬ ਰਾਖਾ। ਅਤੇ ਉਹ ਰੱਬ ਨੇ ਐਸੀ ਬਾਂਹ ਫੜੀ ਜੀ। ਉਹ ਤੋਂ ਬਾਅਦ ਆਹ ਸਟੂਡੀਓ ਕਰਿਆ 40-50 ਲੱਖ ਦਾ, ਫਿਰ ਗੱਡੀਆਂ ਲਈਆਂ ਰੇਂਜ ਰੋਵਰਾਂ ਜੀ। ਕੋਈ ਇੱਦਾਂ ਦੀ ਕੋਈ ਸ਼ੈ ਹੈ ਨਹੀਂ ਜਿਹੜੀ ਨਾ ਖਰੀਦੀ ਹੋਵੇ। ਅਤੇ ਹੁਣ ਕੋਠੀ ਦਾ ਕੰਮ ਚੱਲਦਾ ਜੀ ਬਹੁਤ ਵੱਡੇ ਲੈਵਲ 'ਤੇ। ਯਾਨੀ ਇੱਕ ਇਸ ਗੁਰਸਿੱਖੀ ਨਾਲ ਅਤੇ ਬੱਚਿਆਂ ਦੀ ਤਰੱਕੀ ਮੈਨੂੰ ਯਾਨੀ ਬੱਚਿਆਂ ਦੀ ਲਾਈਫ ਨਾਲ, ਲੱਕ ਨਾਲ ਮੈਂ ਇੱਥੇ ਤੱਕ ਪਹੁੰਚਿਆ ਜੀ।
ਕੀ ਕਹਿਣਾ ਚਾਹੁੰਦੇ ਹੋ? ਯੂਥ ਬਹੁਤ ਡਰੱਗਸ ਦੇ ਵਿੱਚ ਨੇ, ਜਾਂ ਜਿੱਦਾਂ ਹੁਣ ਬੇਟੀਆਂ ਨੂੰ ਵੀ ਨਹੀਂ ਚੰਗਾ ਸਮਝਿਆ ਜਾਂਦਾ, ਜ਼ਿਆਦਾ ਇੱਕ ਜਾਂ ਦੋ ਬੱਚੇ ਖਾਸ ਕਰ ਕੁੜੀ ਨੂੰ ਭਾਰ ਕੀ ਸੋਚਦੇ ਹੋ ਤੁਸੀਂ, ਤੁਹਾਡਾ ਕੁੜੀਆਂ ਦੇ ਕੀ ਯੋਗਦਾਨ ਰਿਹਾ?
ਹਾਂਜੀ ਜੀ। ਇਹ ਜਿਹੜੇ ਮੈਂ ਹਾਂਜੀ ਜੀ, ਜਿਹੜਾ ਕੁੜੀਆਂ ਨੂੰ ਜੀ ਉਹ ਕਹਿੰਦੇ ਨੇ ਵੀ ਮੇਰੇ ਜੀ ਦੋ ਕੁੜੀਆਂ ਹੋ ਗਈਆਂ, ਮੇਰੇ ਤਿੰਨ, ਮੈਂ ਤਾਂ ਕਹਿੰਦਾ ਜੀ ਉਹ ਤਾਂ ਮੁਕੱਦਰਾਂ, ਮਤਲਬ ਤੁਸੀਂ ਆਪ, ਮੈਂ ਜਦੋਂ ਮੈਨੂੰ ਲੋਕ ਮੈਨੂੰ ਵੀ ਬਾਅਦ 'ਚ ਪਤਾ ਲੱਗਣ ਲੱਗੇ ਲੋਕ ਇੱਦਾਂ ਸੋਚਦੇ ਨੇ। ਜਦੋਂ ਮੇਰੇ ਤੀਜੀ ਬੇਟੀ ਹੋਈ, ਲੋਕ ਕਹਿੰਦੇ ਵੀ ਤੂੰ ਪਹਿਲਾ ਬੰਦਾ ਮਲੌਦ ਦਾ ਵੀ ਤੇਰੇ ਤਿੰਨ ਬੇਟੀਆਂ ਹੋਈਆਂ ਨੇ। ਮੈਂ ਕਿਹਾ ਮੈਨੂੰ ਤਿੰਨ ਬੇਟੀਆਂ ਨੇ ਤਾਂ ਮੈਨੂੰ ਮੇਰਾ ਨਾਂ ਇੰਨਾ ਮਤਲਬ ਕਰਤਾ ਵੀ ਜੋ ਜੋ ਬੇਟੀਆਂ ਮੇਰੀਆਂ ਪੈਦਾ ਹੋਈਆਂ ਗਈਆਂ, ਮੇਰੀ ਤਰੱਕੀ ਵੱਧਦੀ ਗਈ ਹੈ ਨਾ। ਅਤੇ ਜੇ ਮੈਂ ਕਿਹਾ ਨਾ ਹੁੰਦੀਆਂ ਮੇਰਾ ਤਾਂ ਕੁਛ ਵੀ ਨਹੀਂ ਸੀ ਬਣਨਾ। ਅਤੇ ਮੈਂ ਤਾਂ ਲੋਕਾਂ ਨੂੰ ਜਿਹੜੇ ਜੀ ਅੱਜ ਦੀ ਡੇਟ 'ਚ ਨਸ਼ਾ ਕਰਦੇ ਨੇ, ਉਹ 10% 20% ਲੋਕ ਇੱਦਾਂ ਦੇ ਨੇ, ਮੈਂ ਕਈਆਂ ਨਾਲ ਗੱਲ ਹੁੰਦੀ ਮੇਰੀ, ਉਹ ਕਹਿੰਦਾ ਜੀ ਮੇਰੇ ਡੈਡੀ ਦੀ ਡੈਥ ਹੋ ਗਈ ਮੈਂ ਤਾਂ ਕਰਦਾ, ਕੋਈ ਕਹਿੰਦਾ ਮੇਰੇ ਮੰਮੀ ਦੀ ਡੈਥ ਹੋ ਗਈ ਮੈਂ ਤਾਂ ਕਰਦਾ, ਕੋਈ ਕਹਿੰਦਾ ਸਾਡੇ ਘਰੇ ਗਰੀਬੀ ਬਹੁਤ ਆ ਮੈਂ ਤਾਂ ਕਰਦਾ। ਉਹ ਮੈਂ ਕਿਹਾ ਪਤੰਦਰੋ ਜੇ ਤੁਸੀਂ ਨਸ਼ਾ ਕਰੋਗੇ ਇਹਨੂੰ ਖਤਮ ਥੋੜ੍ਹੀ ਕਰ ਦੋਗੇ, ਤਾਂ ਵਧਾਓਗੇ ਵੀ, ਮਤਲਬ ਤਾਂ ਗਰੀਬੀ ਵੱਧਦੀ ਜਾਣੀ ਆ, ਵੀ ਜੇ ਤੁਸੀਂ ਛੱਡੋਗੇ ਤਾਂ ਹੀ ਕੁਛ ਹੋਊਗਾ। ਜਦੋਂ ਤੁਸੀਂ ਪਰਮਾਤਮਾ, ਤੁਸੀਂ ਜਦੋਂ ਸੋਚਦੇ ਹੋ ਵੀ ਮੈਂ ਇੱਕ ਮਕਾਨ ਵੀ ਆਹ ਕੰਮ ਕਰਨਾ, ਅਤੇ ਪਰਮਾਤਮਾ ਤੁਹਾਡੇ ਲਈ 100 ਰਾਹ ਖੋਲ੍ਹ ਦਿੰਦਾ ਜੀ, ਸਭ ਤੋਂ ਵਧੀਆ ਵਧੀਆ ਜਿਹੜਾ ਤੁਹਾਨੂੰ ਵਧੀਆ ਲੱਗਦਾ ਉਹ ਰਸਤੇ 'ਤੇ ਚੱਲ ਕੇ ਤੁਸੀਂ ਕਾਮਯਾਬ ਹੋ ਕੇ ਦਿਖਾਓ।
ਇਹ ਟੈਟੂਜ਼ ਜੋ ਬਣਾਉਂਦੇ ਹੋ, ਇਹ ਕਿੱਦਾਂ ਦੀ ਤੁਹਾਨੂੰ ਲੱਗਦਾ ਇਹਦੇ ਵਿੱਚੋਂ ਕੋਈ ਪ੍ਰਾਪਤੀ ਹੁੰਦੀ ਹੈ, ਕਿ ਇਹ ਤੋਂ ਕੋਈ ਸਿੱਖਣ ਨੂੰ ਮਿਲਦਾ ਜਾਂ ਤੁਸੀਂ
ਇਹ ਤਾਂ ਜੀ ਮਤਲਬ ਇਹ ਜਿਹੜੇ ਟੈਟੂ ਨੇ ਜੀ, ਇਹ ਤੁਸੀਂ ਆਪਣੀ ਜੇ ਤੁਹਾਨੂੰ ਜਿਵੇਂ ਹੁਣ ਮੈਨੂੰ ਲੱਗਦਾ ਕਿ ਮੇਰੇ ਬੇਟੀਆਂ ਨਾਲ ਮੈਨੂੰ ਬਹੁਤ ਤਰੱਕੀ ਮਿਲੀ, ਮੈਨੂੰ ਗੁਰਸਿੱਖੀ ਨਾਲ ਮੈਨੂੰ ਬਹੁਤ ਕੁਛ ਇੱਜ਼ਤ ਮਾਣ ਮਿਲਿਆ, ਲੋਕ ਮੈਨੂੰ ਵੱਡੀਆਂ ਵੱਡੀਆਂ ਫੈਮਲੀਆਂ ਪਸੰਦ ਕਰਦੀਆਂ ਨੇ ਵੀ ਇਹ ਵੀ ਭਾਈ ਉਹ ਬੰਦਾ ਗੁਰਸਿੱਖ ਆ, ਵੀ ਅਸੀਂ ਜੇ ਟੈਟੂ ਬਣਾਉਣਾ ਤਾਂ ਅਸੀਂ ਆਪਣੀ ਫੈਮਿਲੀ ਨੂੰ ਲੈ ਕੇ ਸੋਨੂੰ ਕੋਲ ਜਾਣਾ ਕਿਉਂਕਿ ਉਹ ਗੁਰਸਿੱਖ ਆ, ਗੁਰਸਿੱਖੀ ਨਾਲ ਮੈਨੂੰ ਜੁੜੀਆਂ ਉਹ ਚੀਜ਼ਾਂ ਜੀ। ਇਹ ਮਾਂ ਪਿਓ ਲਈ ਕੋਈ ਜਿਵੇਂ ਮਾਂ ਪਿਓ ਦੀ ਕਿਸੇ ਦੀ ਡੈਥ ਹੋ ਜਾਂਦੀ ਆ, ਉਹ ਕਹਿੰਦਾ ਯਾਰ ਮੈਨੂੰ ਲੱਗਦਾ ਵੀ ਮੈਂ ਆਪਣੇ ਮਾਂ ਪਿਓ ਦੀ ਫੋਟੋ ਪੱਕੀ ਪਰਮਾਨੈਂਟ ਬਣਾ ਕੇ ਰੱਖਾਂ, ਵੀ ਜਿਵੇਂ ਮੇਰੇ ਮਾਂ ਪਿਓ ਕਹਿੰਦੇ ਸੀ, ਮੈਂ ਜਦੋਂ ਦੇਖਿਆ ਕਰਾਂ ਆਪਣੇ ਮਾਂ ਪਿਓ ਦੀ ਫੋਟੋ ਵੀ ਮੈਨੂੰ ਲੱਗਿਆ ਕਰੇ ਵੀ ਮੇਰੇ ਮਾਂ ਪਿਓ ਮੇਰੇ ਨਾਲ ਨੇ। ਇਹ ਚੀਜ਼ਾਂ ਜੀ ਅੱਗੇ ਮੋਟੀਵੇਟ ਕਰਦੀਆਂ।
ਪਤਾ ਲੱਗਿਆ ਸੀ ਵੀ ਤੁਸੀਂ ਸਿੱਧੂ ਮੂਸੇਵਾਲੇ ਦੇ ਫਾਦਰ ਦੇ ਕੁਛ ਬਣਾਇਆ, ਉਹ ਕੀ ਘਟਨਾ ਸੀ, ਕਿੱਦਾਂ ਸੀ?
ਉਹ ਜੀ ਮੈਂ ਆਪਣੇ ਲੁਧਿਆਣੇ ਸੀ ਜੀ ਅਸੀਂ, ਅਤੇ ਉਦੋਂ ਸਿੱਧੂ ਦੀ ਕੋਠੀ 'ਚੋਂ ਫੈਮਿਲੀ 'ਚੋਂ ਫੋਨ ਆਇਆ, ਕਹਿੰਦੇ ਵੀ ਇੱਦਾਂ ਇੱਦਾਂ ਕਰਕੇ ਵੀ ਕੱਲ੍ਹ ਨੂੰ ਬਾਪੂ ਨੇ ਟੈਟੂ ਬਣਾਉਣਾ। ਮੈਨੂੰ ਤਾਂ ਜੀ ਇੱਦਾਂ ਹੋ ਗਿਆ ਵੀ ਯਾਰ ਵੀ ਇਹ ਕਿੱਦਾਂ ਹੋ ਗਿਆ ਨਾ। ਅਤੇ ਜਦੋਂ ਅਸੀਂ ਗਏ ਜੀ ਉੱਥੇ ਬਾਪੂ ਨਾਲ ਗੱਲਾਂ ਬਾਤਾਂ ਮਾਰੀਆਂ, ਬਾਪੂ ਐਂ ਲੱਗੇ ਵੀ ਇਹ ਮੁੰਡਾ ਤਾਂ ਸਾਡੇ ਕੋਲ ਵੀ ਕਾਫੀ ਟਾਈਮ ਤੋਂ ਆਉਂਦਾ, ਮੈਨੂੰ ਐਂ ਲੱਗੇ ਵੀ ਸਾਡੇ ਬਾਪੂ ਆ, ਵੀ ਇੰਨੇ ਵਧੀਆ ਗੱਲਾਂ ਮਾਰੀਆਂ, ਅਸੀਂ ਸਾਰੀਆਂ ਗੱਲਾਂ ਸਾਂਝੀਆਂ ਕਰੀਆਂ ਜੀ। ਮੈਂ ਬਾਪੂ ਜੀ ਕੀ ਬਣਾਉਣਾ, ਪਹਿਲਾਂ ਤਾਂ ਤਾਇਆ ਜੀ 'ਤੇ ਫੋਟੋ ਬਣਾਈ ਸਿੱਧੂ ਦੀ ਜੀ। ਫਿਰ ਬਾਪੂ ਕਹਿੰਦੇ ਵੀ ਤੂੰ ਯਾਰ ਸਿੱਧੂ ਦਾ ਮੇਨ ਡਾਇਲੋਗ ਲਿਖ ਵੀ ਹੈ ਕੋਈ ਹੋਰ, ਕਿਉਂਕਿ ਵੀ ਜੇ ਉਹਨੂੰ ਪੁੱਛਦੇ ਸੀ ਤੂੰ ਕੀ ਲਿਖਾਉਣਾ ਚਾਹੁੰਦਾ ਟਰੈਕਟਰ ਮੂਹਰੇ, ਵੀ ਉਹ ਕਹਿੰਦੇ ਹੈ ਕੋਈ ਹੋਰ ਲਿਖੋ। ਜੋ ਚੀਜ਼ ਮੈਨੂੰ ਵਧੀਆ ਲੱਗੀ ਵੀ ਤੁਸੀਂ ਉਹੀ ਟੈਟੂ ਬਣਾਓ, ਉਹ ਚੀਜ਼ ਉਹਨਾਂ ਨੇ ਆਪਣੇ ਹੱਥ 'ਤੇ ਬਣਵਾਈ ਹੈ ਕੋਈ ਹੋਰ। ਕਹਿੰਦੇ ਆਪਾਂ ਵੀ ਰਹਿੰਦੀ ਦੁਨੀਆ ਤੱਕ ਸਿੱਧੂ ਨੂੰ ਜਿੰਦਾ ਹੀ ਰੱਖਣਾ ਜੀ, ਜੋ ਮਤਲਬ ਕਿ ਜੋ ਉਹਦੇ ਖਿਆਲ ਸੀ ਵੀ ਸੁਪਨੇ ਵੀ ਮੈਨੂੰ ਇੱਦਾਂ ਜੀ, ਮੈਨੂੰ ਵੀ ਮੇਰੇ ਮਰਨ ਤੋਂ ਬਾਅਦ ਵੀ ਮੈਨੂੰ ਯਾਦ ਰੱਖਿਓ, ਉਹ ਸਾਰੀਆਂ ਚੀਜ਼ਾਂ ਜੀ ਉਹ ਲੱਗੇ ਹੋਏ ਨੇ ਪੂਰੇ ਜ਼ੋਰਾਂ ਸ਼ੋਰਾਂ 'ਤੇ।
ਜਿੱਦਾਂ ਇਹ ਟੈਟੂ ਤੁਸੀਂ ਬਣਾਉਂਦੇ ਹੋ, ਸਭ ਤੋਂ ਵੱਧ ਖੁਸ਼ੀ ਕਦੋਂ ਮਿਲੀ, ਕਦੋਂ ਤੁਹਾਨੂੰ ਵੱਡਾ ਲੱਗਿਆ ਸਭ ਤੋਂ?
ਸਭ ਤੋਂ ਵੱਡੀ ਖੁਸ਼ੀ ਜੀ ਮੈਨੂੰ ਪਹਿਲਾਂ ਉਦੋਂ ਤਾਂ ਬਾਪੂ ਦੇ ਬਣਾਏ ਸਿੱਧੂ ਡੈਡੀ ਦੇ, ਅਤੇ ਉਹ ਤੋਂ ਪਹਿਲਾਂ ਮੈਂ ਸੈਲੀਬ੍ਰਿਟੀਆਂ ਦੇ ਕਾਫੀ ਦੇ ਬਣਾਤੇ ਸੀਗੇ, ਗੁਲਾਬ ਸਿੱਧੂ ਬਾਈ ਉਹਨਾਂ ਦੇ, ਜੰਗ ਢਿੱਲੋਂ ਉਹਨਾਂ ਦੇ, ਕਾਫੀ ਜੀ, ਜੀ ਖਾਨ ਬਾਈ ਉਹਨਾਂ ਦੇ, ਬਲਕਾਰ ਅਣਖੀਲੇ ਦੇ, ਕਾਫੀ ਜਾਣੇ ਸਿੰਗਰਾਂ ਦੇ ਬਣਾਤਾ ਸੀ। ਜਦੋਂ ਬਾਪੂ ਦੇ ਬਣਾਇਆ ਉਦੋਂ ਖੁਸ਼ੀ ਵੀ ਸੀ ਵੀ ਖੁਸ਼ੀ ਵੀ ਨਹੀਂ ਸੀ ਜੀ। ਮੈਂ ਕਿਹਾ ਜੇ ਸਿੱਧੂ ਹੁੰਦਾ ਅੱਜ ਕਹਿੰਦਾ ਵੀ ਯਾਰ ਮੇਰਾ ਬਾਪੂ ਮੇਰਾ ਟੈਟੂ ਬਣਵਾ ਰਿਹਾ, ਜਿਹੜਾ ਮੇਰਾ ਮੇਨ ਡਾਇਲੋਗ ਆ ਵੀ ਹੈ ਕੋਈ ਹੋਰ, ਜਦੋਂ ਮੈਂ ਕਹਿਣਾ ਵੀ ਉਦੋਂ ਐ ਵੀ ਸੀ ਵੀ ਇਹ ਖੁਸ਼ੀ ਵੀ ਸੀਗੀ ਜੀ ਵੀ ਸਿੱਧੂ ਦੇ ਡੈਡੀ ਦੇ ਟੈਟੂ ਬਣਾਉਂਦੇ ਆ। ਉਹ ਸਭ ਤੋਂ ਵੱਡੀ ਇਹ ਖੁਸ਼ੀ ਸੀ ਵੀ ਉਹਨਾਂ ਨੇ ਆਪ ਬਕਾਇਦਾ ਵੀ ਫੋਨ ਕਰਕੇ ਕਿਹਾ ਵੀ ਉਹ ਬੰਦੇ ਦੀ ਟੈਟੂ ਬਣਾਉਣ ਆਵੇ ਮੇਰੇ ਕੋਲ ਵੀ ਜਿਹੜਾ ਸੋਨੂੰ ਗੁਰਸਿੱਖੀ ਆ, ਬਸ ਤੁਸੀਂ ਇਹ ਦੇਖੋ ਜੀ ਤੁਸੀਂ। ਮੈਨੂੰ ਉਹ ਚੀਜ਼ ਸਭ ਤੋਂ ਵਧੀਆ ਲੱਗੀ ਵੀ ਯਾਰ ਵੀ ਉਹ ਬੰਦੇ ਨੂੰ ਬੁਲਾਓ ਜੇ ਬੁਲਾਉਣਾ ਤੁਸੀਂ ਘਰੇ, ਵੀ ਮੈਂ ਉਹ ਤੋਂ ਟੈਟੂ ਬਣਵਾਉਂ। ਉਹ ਚੀਜ਼ ਮੈਨੂੰ ਸਭ ਤੋਂ ਵਧੀਆ ਲੱਗੀ ਜੀ ਗੁਰਸਿੱਖੀ ਵਾਲੀ।
ਇਹ ਜਿਹੜੇ ਤੁਸੀਂ ਟੈਟੂਜ਼ 'ਚ ਫਿਰ ਪਹਿਲਾਂ ਕਿੰਨਾ ਕੁ ਔਖਾ ਕੱਟਿਆ, ਫਿਰ ਹੁਣ ਕਿੱਦਾਂ ਜਦੋਂ ਪਹਿਲਾਂ ਪੈਸੇ ਆਏ ਕਿੱਦਾਂ?
ਸਟਾਰਟਿੰਗ ਵੇਲੇ ਤਾਂ ਜੀ ਔਖਾ ਹੋਇਆ ਸਾਨੂੰ, 6 ਕੁ ਮਹੀਨੇ ਤਾਂ ਐਂ ਲੱਗਿਆ ਇੱਕ ਵਾਰੀ ਤਾਂ ਵੀ ਯਾਰ ਮਤਲਬ ਕਿ ਮੁਸ਼ਕਿਲ ਹੀ ਆ ਵੀ ਇਹ ਤਾਂ। ਉਦੋਂ ਤਾਂ ਜੀ ਅਸੀਂ ਐਂ ਕਰਦੇ ਸੀ, ਸਟੂਡੀਓ ਖੋਲ੍ਹ ਦਿੰਦੇ ਸੀ, ਮੈਂ ਫੈਕਟਰੀ ਕੰਮ ਕਰਦਾ ਸੀਗਾ, ਇੱਕ ਮੁੰਡਾ ਨਾਲ ਮੇਰੇ ਉਹਦੇ ਪੱਲੇਦਾਰੀ ਦਾ ਕੰਮ ਕਰਦਾ ਸੀ। ਸਵੇਰੇ ਸਟੂਡੀਓ ਖੋਲ੍ਹ ਜਾਂਦੇ ਸਾਫ਼ ਸਫਾਈਆਂ ਕਰਕੇ ਅਤੇ ਸ਼ਾਮ ਨੂੰ 6 ਵਜੇ ਅਸੀਂ ਫੇਰ ਆ ਕੇ ਬਹਿ ਜਾਂਦੇ ਸੀ। 6 ਮਹੀਨੇ ਤਾਂ ਸਾਡਾ ਐਂ ਚੱਲਿਆ, ਫਿਰ ਹੌਲੀ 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 ਚੱਲੀ ਗਿਆ ਜੀ। ਫਿਰ ਨੈਟਵਰਕ ਸਾਡਾ ਬਾਹਰ ਜਿਵੇਂ ਲੁਧਿਆਣੇ ਚੱਲ ਪਏ, ਵੀ ਲੁਧਿਆਣੇ ਤੋਂ ਆਉਣ ਲੱਗ ਗਏ, ਫਿਰ ਪਟਿਆਲੇ ਤੋਂ, ਇੱਦਾਂ ਫਿਰ ਚੱਲਦਾ ਚੱਲਦਾ ਜੀ। ਫਿਰ ਨੈਟਵਰਕ ਸੋਸ਼ਲ ਮੀਡੀਆ ਨੇ ਜੀ ਬਹੁਤ ਪਿਆਰ ਦਿੱਤਾ, ਬੱਚਾ ਬੱਚਾ ਪਿਆਰ ਕਰਦਾ ਜੀ, ਬੱਚੇ ਬੱਚੇ ਵੀ ਫੋਟੋਆਂ ਕਰਾਉਣ ਆ ਜਾਂਦੇ ਨੇ, ਬਾਈ ਅਸੀਂ ਤੇਰੀਆਂ ਵੀਡੀਓ ਦੇਖਦੇ ਹਾਂ ਜੀ, ਸਾਨੂੰ ਬਹੁਤ ਵਧੀਆ ਲੱਗਦਾ ਜੀ।
ਨੈਟਵਰਕ ਕਿੱਦਾਂ ਕ੍ਰੀਏਟ ਕੀਤਾ?
ਉਹ ਚੀਜ਼ਾਂ ਮੈਨੂੰ ਬਹੁਤ ਵਧੀਆ ਲੱਗਦੀਆਂ ਨੇ ਜੀ।
ਤੁਸੀਂ ਕੋਈ ਆਪਣਾ YouTube channel ਬਣਾਇਆ ਹੈ?
ਸਾਰੇ ਚੈਨਲ ਨੇ ਜੀ, Facebook ਚੈਨਲ ਆ, YouTube channel ਆ, Instagram, Snapchat, ਸਾਰੇ ਜੀ ਸੋਨੂੰ ਟੈਟੂ ਦੇ ਨਾਂ 'ਤੇ ਆ ਜੀ।
ਕਿੱਥੇ ਕਿੱਥੇ ਦੇ ਲੋਕ ਤੁਹਾਡੇ ਕੋਲ ਬਹੁਤ ਜ਼ਿਆਦਾ ਬਣਾਉਂਦੇ ਨੇ?
ਅੱਜ ਜੀ ਜੰਮੂ ਤੋਂ ਆਏ ਹੋਏ ਨੇ ਜੀ, ਦੇਖ ਲਓ ਤੁਸੀਂ, 4-5 ਘੰਟੇ ਲਾ ਕੇ ਇਹ ਆਏ ਨੇ ਬੱਸ 'ਚ, ਅਤੇ ਇਹਨਾਂ ਦੀ ਗੁਜ਼ਾਰਿਸ਼ ਇਹ ਵੀ ਇੱਥੇ ਹੀ ਬਣਾਉਣਾ ਜੋ ਮਰਜ਼ੀ ਹੋ ਜਾਵੇ। ਕਾਫੀ ਦੂਰੋਂ ਆਉਂਦੇ ਆ ਜੀ, ਲੋਕਲ ਕੋਈ ਨਹੀਂ ਆਉਂਦਾ, ਬਹੁਤ ਦੂਰੋਂ ਦੂਰੋਂ, ਦਿੱਲੀ ਹੋਇਆ, ਜੰਮੂ ਹੋਇਆ, ਲੁਧਿਆਣਾ, ਚੰਡੀਗੜ੍ਹ ਤੋਂ ਜੀ ਆਈਦਾ, ਡੇਲੀ ਅਪ ਡਾਊਨ ਦਾ ਕੰਮ ਆ। ਵੈਸੇ ਤਾਂ ਸਾਡੇ ਕੋਲ ਜ਼ਿਆਦਾ NRI ਬੁਕਿੰਗਾਂ ਹੁੰਦੀਆਂ ਵੱਡੀਆਂ, USA ਤੋਂ ਆਇਆ ਕੋਈ, ਆਸਟ੍ਰੇਲੀਆ ਤੋਂ ਕੋਈ, ਕੈਨੇਡਾ ਤੋਂ, ਜ਼ਿਆਦਾਤਰ ਇੱਦਾਂ ਦੀਆਂ ਬੁਕਿੰਗਾਂ ਹੁੰਦੀਆਂ ਸਾਡੇ ਕੋਲ ਜੀ। ਅਤੇ 15 ਤੋਂ 20 ਦਿਨਾਂ ਐਡਵਾਂਸ ਬੁਕਿੰਗ ਹੀ ਚੱਲਦੀ ਸਾਡੀ।
ਤੁਸੀਂ ਗਾਹਾਂ ਹੋਰ ਵੀ ਟ੍ਰੇਨਡ ਕਰ ਰਹੇ ਹੋ ਕਿੱਦਾਂ?
ਮੈਂ ਜੀ ਮਤਲਬ 30 ਤੋਂ 40 ਬੰਦੇ ਦਾ ਟ੍ਰੇਨ ਕਰਤੇ। ਮੇਰਾ ਡਰੀਮ ਸਭ ਤੋਂ ਵੱਡਾ ਇਹੀ ਆ ਵੀ ਮੈਂ 100 ਮੁੰਡਿਆਂ ਨੂੰ ਕੰਮ ਸਿਖਾਵਾਂ, ਉਹ ਅੱਗੇ ਦੀ ਅੱਗੇ ਸਿਖਾਈ ਜਾਣਗੇ ਜੀ।
ਇਹ 'ਚ ਕੁੜੀਆਂ ਵੀ ਆ ਰਹੀਆਂ, ਤੁਸੀਂ ਕੁੜੀਆਂ ਨੂੰ ਵੀ?
ਕੁੜੀਆਂ ਨੂੰ, ਹਾਂਜੀ, ਕੁੜੀਆਂ ਵੀ ਕੰਮ ਕਰਦੀਆਂ ਸਾਡੇ ਕੋਲ। ਕੁੜੀਆਂ ਨੂੰ ਜ਼ਿਆਦਾ ਅਸੀਂ ਕਹਿੰਦੇ ਹਾਂ ਵੀ ਤੁਸੀਂ, ਕਿਉਂਕਿ ਕੁੜੀਆਂ ਨੂੰ ਬਹੁਤ ਘੱਟ ਨੇ ਜੀ ਇਸ ਲਾਈਨ 'ਚ, ਕੁੜੀਆਂ ਵਾਲੇ ਟੈਟੂ ਆਰਟਿਸਟ ਕੁੜੀਆਂ ਘੱਟ ਨੇ ਜੀ। ਉਸ ਚੀਜ਼ ਮੈਂ ਕਹਿੰਦਾ ਵੀ ਕੁੜੀਆਂ ਜ਼ਿਆਦਾ ਵੀ ਹੋਣ ਤਾਂ ਵਧੀਆ ਗੱਲ ਆ, ਕਿਉਂਕਿ ਕੁੜੀਆਂ ਜ਼ਿਆਦਾ ਟੈਟੂ ਬਣਾਉਂਦੀਆਂ, ਉਹਨਾਂ ਦੀ ਇੱਕ ਹੀ ਹੁੰਦੀ ਆ ਵੀ ਵੀਰੇ ਵੀ ਸਾਡੇ ਕੁੜੀ ਕੋਈ ਟੈਟੂ ਬਣਾਵੇ ਤਾਂ ਵਧੀਆ ਗੱਲ ਆ। ਉਸ ਚੀਜ਼ ਲਈ ਫਿਰ ਸਾਨੂੰ ਕੁੜੀਆਂ ਟੈਟੂ ਬਣਾਉਂਦੀ ਚੰਗੀਆਂ ਲੱਗਦੀਆਂ।
ਇਹ ਜਦੋਂ ਟੈਟੂ ਨੇ ਜੇ ਕੋਈ ਤਾਂ ਪੁਲਿਸ 'ਚ ਭਰਤੀ ਹੋਰ ਕਈ ਵਾਰ ਰਿਮੂਵ ਵੀ ਕਰਨਾ ਪੈਂਦੇ ਨੇ।
ਹਾਂਜੀ, ਰਿਮੂਵ ਹੋ ਜਾਂਦੇ ਨੇ। ਜੇ ਤੁਸੀਂ ਟੈਟੂ ਰਿਮੂਵ ਕਰਨਾ ਤਾਂ 100% ਹੁੰਦਾ ਜੀ, ਗਾਰੰਟੀ ਨਾਲ 3 ਸੀਟਿੰਗਾਂ 'ਚ ਖਤਮ ਹੋ ਜਾਂਦਾ ਟੈਟੂ ਜੀ।
ਜਿੱਦਾਂ ਤੁਸੀਂ ਨਸ਼ਾ ਖਾ ਕੇ ਨਸ਼ੇ ਤੋਂ ਬਾਹਰ ਆਏ, ਤੇ ਕੀ ਕਹਿਣਾ ਚਾਹੁੰਦੇ ਹੋ ਯੂਥ ਨੂੰ?
ਯੂਥ ਨੂੰ ਤਾਂ ਇਹੀ ਕਹਿਣਾ ਚਾਹੁੰਦਾ ਜੀ, ਜਿਹੜੇ ਕਹਿੰਦੇ ਨੇ ਵੀ ਅਸੀਂ ਮਤਲਬ ਕਿ ਨਸ਼ੇ ਤੋਂ ਬਗੈਰ ਸਾਡੀਆਂ ਲੱਤਾਂ ਖੜ੍ਹ ਜਾਣਗੀਆਂ, ਸਾਡਾ ਪਤਾ ਨਹੀਂ ਕੀ ਹੋ ਜੂ, ਕੁਛ ਨਹੀਂ ਹੁੰਦਾ ਜੀ, ਇਹ ਤਾਂ ਵਹਿਮ ਨੇ। ਇਹ ਤਾਂ ਉਹਨਾਂ ਦੇ ਆਪਦੇ ਦਿਮਾਗ 'ਚ ਘੜ ਕੇ ਪੱਕੇ ਪਾਏ ਹੋਏ ਨੇ ਵੀ ਮੈਂ ਜੇ ਕੱਲ੍ਹ ਨੂੰ ਨਸ਼ਾ ਨਾ ਕੀਤਾ ਤਾਂ ਪਤਾ ਨਹੀਂ ਕੀ ਹੋ ਜੂ। ਹੁੰਦਾ ਕੁਛ ਨਹੀਂ ਜੀ, ਕਿਉਂਕਿ ਉਹਨਾਂ ਨੇ ਕੰਮ ਨਹੀਂ ਕਰਨਾ ਹੁੰਦਾ ਜੀ। ਉਹਨਾਂ ਨੂੰ ਇੱਕ ਹੀ ਗੱਲ ਹੁੰਦੀ ਵੀ ਮੈਂ ਨਸ਼ਾ ਕਰ ਲਿਆ, ਗੱਲ ਖਤਮ। ਮੈਂ ਤਾਂ ਕਹਿੰਦਾ ਵੀ ਜੇ ਤੁਸੀਂ ਨਸ਼ਾ ਛੱਡ ਕੇ ਜੋ ਚੀਜ਼ਾਂ ਤੁਸੀਂ ਸੋਚਦੇ ਹੋ ਜੇ ਨਾ ਹੋਈਆਂ ਤੇ ਮੇਰਾ ਨਾਮ ਬਦਲ ਦਿਓ। ਮੈਂ ਦਾਅਵੇ ਨਾਲ ਕਹਿ ਸਕਦਾ ਵੀ ਤੁਸੀਂ ਨਸ਼ੇ ਤੋਂ ਦੂਰ ਹੋ ਕੇ ਆਪਣਾ ਇੱਕ ਕੋਈ ਵੀ ਵਧੀਆ ਕੰਮ ਕਰੋ ਅਤੇ ਆਪਣਾ ਇਮਾਨਦਾਰੀ ਨਾਲ ਤੁਸੀਂ ਉਹ ਚੀਜ਼ਾਂ ਜੋ ਤੁਹਾਡੇ ਸੁਪਨੇ ਨੇ ਉਹਨਾਂ ਨੂੰ ਪੂਰੇ ਕਰੋ।
ਸੋਸ਼ਲ ਮੀਡੀਆ 'ਤੇ ਕਿੰਨੇ ਕੁ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ?
ਮੇਰੇ ਨਾਲ ਜੀ ਹੈਗੇ ਲੱਖਾਂ ਦੇ ਹਿਸਾਬ ਨਾਲ ਜੀ, ਬਹੁਤ ਪਿਆਰ ਕਰਦੇ ਆ। ਮੇਰੀਆਂ ਵੀਡੀਓ ਨੂੰ 50 ਮਿਲੀਅਨ ਵੀ ਕ੍ਰੋਸ ਕਰ ਗਈ ਇੱਕ ਵੀਡੀਓ ਸਾਡੀ। 50 ਮਿਲੀਅਨ ਮਤਲਬ ਪੰਜਾਬ ਦਾ ਵਰਲਡ ਰਿਕਾਰਡ ਕਾਇਮ ਕਰਤਾ ਸੀ। 50 ਮਿਲੀਅਨ ਕ੍ਰੋਸ ਹੋਈ, ਸਾਰੀ ਕੰਟਰੀਆਂ ਦੇ ਵਿੱਚ ਵੀਡੀਓ ਚੱਲੀ ਜੀ ਉਹ ਇੱਕ ਟੈਟੂ ਸਾਡਾ ਲੋਕਾਂ ਨੇ ਬਹੁਤ ਪਸੰਦ ਕੀਤਾ ਜੀ। ਉਹ ਟੈਟੂ ਫੁਲਵੈਰੀ ਹੋਈ ਸੀ ਜੀ ਬਾਂਹ 'ਤੇ, ਉਹਨੂੰ 25 ਤੋਂ 30 ਟੈਟੂ ਆਰਟਿਸਟਾਂ ਨੇ ਜਵਾਬ ਦੇ ਦਿੱਤਾ ਸੀ।
ਕਿਸ ਚੀਜ਼ ਦਾ ਟੈਟੂ ਸੀ?
ਉਹਦੀ ਮੈਰਿਜ ਨਹੀਂ ਸੀ ਹੁੰਦੀ ਉਹ ਚੀਜ਼ ਕਰਕੇ, ਅਤੇ ਉਹ ਚੀਜ਼ ਅਸੀਂ ਲੁਕਾਉਣੀ ਸੀ, ਉਹ ਚੈਲੰਜ ਕਰਕੇ ਅਸੀਂ ਕਰਕੇ ਦਿੱਤਾ ਬਾਈ ਨੂੰ, ਅਤੇ ਉਹ ਵਰਲਡ ਲੈਵਲ 'ਤੇ ਚੱਲੀ ਜੀ, 50 ਮਿਲੀਅਨ ਕ੍ਰੋਸ ਕਰ ਗਈ। ਬਹੁਤ ਦੁਨੀਆ ਪਿਆਰ ਕਰਦੀ ਹੈ। ਮਤਲਬ ਕੋਈ ਇੱਦਾਂ ਦਾ ਦੇਸ਼, ਕੋਈ ਸ਼ਹਿਰ, ਕੋਈ ਕੰਟਰੀ ਹੈ ਨਹੀਂ ਸੀ ਜਿੱਥੇ ਵੀਡੀਓ ਸਾਡੀ ਨਾ ਚੱਲੀ ਹੋਵੇ ਜੀ। ਇੱਕ ਦਿਨ 'ਚ 5 ਮਿਲੀਅਨ ਕ੍ਰੋਸ ਕਰਦੀ ਸੀ ਇੱਕ ਵੀਡੀਓ ਸਾਡੀ। ਦੇਖ ਲਓ ਤੁਸੀਂ, ਇੰਨਾ ਪਿਆਰ ਮਿਲਿਆ ਸਾਨੂੰ।
ਇਹਨੂੰ ਮਤਲਬ ਅਰਨਿੰਗ ਲਈ, ਰੋਟੀ ਲਈ ਇਹਨੂੰ ਅਪਣਾਇਆ ਜਾ ਸਕਦਾ।
ਹਾਂਜੀ ਜੀ, ਕੰਮ ਜੀ ਬਹੁਤ ਵਧੀਆ ਹੈਗਾ ਇਹਦੇ ਵਿੱਚ, ਪਰ ਇੱਕ ਗੱਲ ਇਹ ਵੀ ਆ, ਇਹਦੇ 'ਚ ਗਲਤੀ ਵਾਲਾ ਸੀਨ ਨਹੀਂ ਹੈਗਾ ਜੀ ਸਾਡੇ ਕੰਮ 'ਚ। ਇੱਕ ਗਲਤੀ 'ਤੇ ਸਾਰਾ ਟੈਟੂ ਖਰਾਬ ਅਤੇ ਬੰਦੇ ਦੀ ਮਤਲਬ ਬਾਂਹ ਖਰਾਬ। ਉਹ ਚੀਜ਼ ਆ ਵੀ ਮਤਲਬ ਕਿ ਜੇ ਕੰਮ ਕਰਦੇ ਹਾਂ ਤਾਂ ਮਤਲਬ ਪੂਰਾ ਧਿਆਨ ਲਾ ਕੇ ਕਰਨਾ ਪੈਂਦਾ ਜੀ। ਇਹ ਨਹੀਂ ਗਾ ਵੀ ਕੋਈ ਮਤਲਬ ਆਇਆ ਅਤੇ ਮਤਲਬ ਚੱਕ ਤੇ ਉਹ ਕੰਮ ਨਹੀਂ, ਇਹ 'ਚ ਗਲਤੀ ਵਾਲਾ ਸੀਨ ਨਹੀਂ ਹੈਗਾ ਜੀ। ਕੰਮ ਬਹੁਤ ਵੱਡੇ ਲੈਵਲ 'ਤੇ ਹੈ ਜੀ। ਹੁਣ ਇਹ ਚੀਜ਼ ਨੂੰ ਬਹੁਤ ਲੋਕ ਪਸੰਦ ਕਰਦੇ ਆ ਜੀ। ਪਹਿਲਾਂ ਨਹੀਂ ਸੀ ਪਸੰਦ ਕਰਦੇ, ਪਹਿਲਾਂ ਕਹਿੰਦੇ ਸੀ ਇਹ ਕੀ ਹੈ ਇਹ। ਅੱਜ ਦੀ ਡੇਟ 'ਚ ਲੋਕ ਬਹੁਤ ਪਸੰਦ ਕਰਦੇ ਆ। ਕਈ ਇੱਦਾਂ ਦੇ ਮੇਰੇ ਕੋਲ ਟੈਟੂ ਆਏ ਨੇ ਜੀ, ਆਪਣੇ ਬੱਚੇ ਆਪਣੇ ਡੈਡ ਨੂੰ ਲੈ ਕੇ ਆਏ ਨੇ ਵੀ ਡੈਡੀ ਤੁਸੀਂ ਟੈਟੂ ਬਣਵਾਓ, ਇੰਨਾ ਪਸੰਦ ਕਰਦੇ ਆ।
ਮੇਰਾ ਨਾਮ ਪ੍ਰਦੀਪ ਕੌਰ ਆ, ਮੈਂ ਵਿਲੇਜ ਸਿਆਂਦਾ ਤੋਂ ਬਿਲੋਂਗ ਕਰਦੀ ਹਾਂ ਅਤੇ ਡਿਸਟ੍ਰਿਕਟ ਲੁਧਿਆਣਾ, ਅਤੇ ਹੁਣ ਮੈਂ tattoo artist as a work ਕਰਦੀ ਹੈਗੀ ਸਰ ਕੋਲ। ਮੈਨੂੰ ਇੱਥੇ ਕੋਚਿੰਗ ਲਈ ਨੂੰ ਕਾਫੀ ਹੁਣ ਟਾਈਮ ਹੋ ਚੁੱਕਿਆ ਗਾ ਅਤੇ ਮੈਂ ਪੂਰੀ ਪਰਫੈਕਟ ਹੋ ਚੁੱਕੀ ਹਾਂ ਇਹ ਕੰਮ 'ਚ ਅਤੇ ਮੈਂ ਬਹੁਤ ਹੀ ਵਧੀਆ ਫੀਲ ਕਰ ਰਹੀ ਹਾਂ ਵੀ ਇਹ ਲਾਈਨ ਦੇ ਵਿੱਚ ਆ ਕੇ, ਅਤੇ ਮੈਨੂੰ ਪੂਰੀ ਸਪੋਰਟ ਦਿੱਤੀ ਜਾ ਰਹੀ ਆ ਸੋਨੂ ਸਰ ਦੀ, ਕਿਉਂਕਿ ਇਹ ਆਲਵੇਜ਼ ਮੇਰੇ ਨਾਲ ਸਟੈਂਡ ਕਰਦੇ ਆ। ਜਿੱਥੇ ਵੀ ਮੈਨੂੰ ਕੋਈ ਵੀ ਲੱਗ ਰਿਹਾ ਹੁੰਦਾ ਵੀ ਮੈਂ ਇਹ ਵਰਕ ਦੇ ਵਿੱਚ ਪਰਫੈਕਟ ਨਹੀਂ, ਤਾਂ ਉੱਥੇ ਮੈਨੂੰ ਬੈਸਟ ਟ੍ਰੇਨਿੰਗ ਦਿੰਦੇ ਆ ਅਤੇ I'm very glad to meet to Sonu sir, because ਇਹਨਾਂ ਨਾਲ ਮਿਲ ਕੇ ਹੀ ਮੈਨੂੰ ਲੱਗਦਾ ਮੈਂ ਇਹ ਲਾਈਨ 'ਚ ਆ ਕੇ ਕੁਛ ਵਧੀਆ ਸਕਸੈਸ ਕਰ ਸਕਦੀ ਹਾਂ ਆਪਣੀ ਲਾਈਫ ਦੇ ਵਿੱਚ।
ਤੁਸੀਂ ਕਿੱਦਾਂ ਤੁਸੀਂ ਕਿੱਦਾਂ ਸੋਚਿਆ ਵੀ ਤੁਸੀਂ?
ਪਹਿਲਾਂ ਸੋਨੂ ਸਰ ਨੂੰ ਨਹੀਂ ਸੀ ਜਾਣਦੀ, ਤਾਂ ਇੱਕ ਮੇਰੇ ਟੀਚਰ ਸੀ, ਉਹਨਾਂ ਦੁਆਰਾ ਕੰਸਲਟ ਕੀਤਾ ਗਿਆ ਅਤੇ ਮੈਨੂੰ ਸ਼ੁਰੂ ਤੋਂ ਹੀ ਇਹ ਚੀਜ਼ ਦਾ ਕਰੇਜ਼ ਰਹਿੰਦਾ ਸੀਗਾ ਅਤੇ ਆਰਟ ਹੋ ਗਈ ਜਿੱਦਾਂ, ਇੱਦਾਂ ਦੇ ਕੰਮਾਂ ਦੇ ਵਿੱਚ ਮੈਨੂੰ ਬਹੁਤ ਹੀ ਜ਼ਿਆਦਾ ਇੰਟਰਸਟ ਸੀ। ਤਾਂ ਜਦ ਮੈਂ ਸੋਨੂ ਸਰ ਨੂੰ ਮੀਟ ਕੀਤਾ ਤਾਂ ਮੈਨੂੰ ਇੱਥੇ ਸਟੂਡੀਓ 'ਚ ਆਉਣ ਸਾਰ ਹੀ ਮੈਨੂੰ ਇੱਦਾਂ ਲੱਗਿਆ, ਹਾਂ ਵੀ ਮੈਂ ਕੁਛ ਕਰ ਸਕਦੀ ਹਾਂ ਇੱਥੇ ਇਸ ਲਾਈਨ ਦੇ ਵਿੱਚ।
ਅਤੇ ਮੈਨੂੰ ਇਹਨਾਂ ਕੰਨੀਓ ਬਹੁਤ ਹੀ ਜ਼ਿਆਦਾ ਸਪੋਰਟ ਮਿਲਿਆ ਇਹ ਕੰਮ ਦੇ ਵਿੱਚ। ਇਹਨਾਂ ਨੇ ਟ੍ਰੇਨਿੰਗ ਐਜ਼ ਅ ਮੈਨੂੰ ਇੱਥੇ ਗਰਲ ਇੱਕ ਕੁਛ ਵੀ ਨਹੀਂ ਫੀਲ ਹੋਇਆ ਹੈ ਨਾ, ਮੈਂ ਪੂਰੀ ਕੰਫਰਟੇਬਲ ਆ। ਇਹਨਾਂ ਨੇ ਮੈਨੂੰ ਪੂਰੀ ਰਿਸਪੈਕਟ ਦਿੱਤੀ ਹੈ ਲਾਈਨ 'ਚ।
ਤੁਸੀਂ ਕੁੜੀਆਂ ਕਿੱਦਾਂ ਆ ਰਹੀਆਂ, ਕੀ ਉਹ ਜ਼ਿਆਦਾ ਕੀ ਪ੍ਰੈਫਰ ਕਰਦੀਆਂ, ਕਿੰਨੀਆਂ ਕੁੜੀਆਂ ਆਉਂਦੀਆਂ ਨੇ ਬਣਵਾਉਣ?
ਮੋਸਟਲੀ ਕਾਫੀ ਗਰਲਸ ਆ ਰਹੀਆਂ ਨੇਗੀਆਂ ਅਤੇ ਉਹ ਹਰੇਕ ਦੀ ਆਪਦੀ ਆਪਦੀ ਚੁਆਇਸ ਹੁੰਦੀ ਆ, ਬਟ ਮੋਸਟਲੀ ਹੁੰਦੇ ਨੇ ਗਰਲਸ ਦੇ ਜਿੱਦਾਂ ਕਿ ਨੇਮ ਟੈਟੂ ਹੋ ਗਏ ਹੈ ਨਾ, ਅਤੇ ਯੂਨੀਕ ਕੰਸੈਪਟ ਹੁੰਦੇ ਨੇਗੇ, ਜਾਂ ਕਈ ਹਸਬੈਂਡ ਦੇ ਨੇਮ ਵਗੈਰਾ ਹੋ ਗਏ, ਉਹਨਾਂ ਦੀ ਪਿਕਸ ਵਗੈਰਾ ਹੋ ਗਈਆਂ, ਤਾਂ ਇੱਦਾਂ ਦੇ ਜ਼ਿਆਦਾ ਕਰੇਜ਼, ਟੈਟੂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ ਗਰਲਸ, ਅਮੰਗ ਗਰਲਸ.
ਕੀ ਸੋਚਦੇ ਹੋ, ਤੁਹਾਨੂੰ ਇਹ ਮਤਲਬ ਇਹਨੂੰ ਫਿਊਚਰ ਲਈ ਵਰਤ ਸਕਦੇ ਹੋ ਅਰਨਿੰਗ ਲਈ?
Definitely, I think it's best line ਹੈ ਨਾ, ਮੇਰੇ ਲਈ ਇੱਕ ਬਹੁਤ ਵਧੀਆ ਲਾਈਨ ਆ ਹੈ ਨਾ, ਅਤੇ ਮੈਂ ਇਹਦੇ ਵਿੱਚ ਜ਼ਰੂਰ ਮੈਨੂੰ ਲੱਗਦਾ ਕਾਮਯਾਬ ਹੋਊਂਗੀ, because nowadays mostly girls prefer to another works ਹੈ ਨਾ। ਅੱਜ ਕੱਲ੍ਹ ਬਹੁਤ ਹੀ ਘੱਟ ਨੇਗੇ ਜਿਹੜੇ ਇਸ ਲਾਈਨ 'ਚ ਆ ਰਹੇ ਨੇਗੇ। ਕੁਛ ਲਾ ਲਓ ਪੇਰੈਂਟਸ ਦੀ ਸਪੋਰਟ ਨਹੀਂ ਹੁੰਦੀ ਹੈ ਨਾ, ਐਜ਼ ਅ ਗਰਲ ਬਹੁਤ ਹੀ ਘਟੀਆ, ਮਤਲਬ ਘਟੀਆ ਨਹੀਂ ਕਹਿ ਸਕਦੇ, ਇੱਕ ਡਿਫਰੈਂਟ ਕੰਮ ਮੰਨਦੇ ਨੇਗੇ ਵੀ ਗਰਲਸ ਇਹ ਕਰ ਨਹੀਂ ਸਕਦੀਆਂ ਇਸ ਲਾਈਨ ਦੇ ਵਿੱਚ ਹੈ ਨਾ।
ਤੁਹਾਨੂੰ ਔਖਾ ਨਹੀਂ ਲੱਗਦਾ ਕਿ ਜਦੋਂ ਤੁਸੀਂ ਕਹਿੰਦੇ ਹੋ ਵੀ ਮੇਲ ਦੇ ਕਰਦੇ ਹੋ, ਤੁਹਾਨੂੰ ਕੋਈ ਇੱਦਾਂ ਲੱਗਦਾ ਤਾਂ ਨਾ?
ਨਹੀਂ ਨਹੀਂ, ਉਹ ਆਪਣੇ 'ਤੇ ਡਿਪੈਂਡ ਹੁੰਦਾ, ਮੈਨੂੰ ਕੁਛ ਵੀ ਇੱਦਾਂ ਦਾ ਫੀਲ ਨਹੀਂ ਹੁੰਦਾ ਹੈ ਨਾ। ਬਾਕੀ ਸਾਰੇ ਹੀ ਨਾਈਸ ਨੇ ਹੈ ਨਾ, ਕੋਆਪਰੇਟਿਵ ਨੇ ਇੱਥੇ ਵੀ, ਤਾਂ ਮੈਨੂੰ ਇੱਦਾਂ ਦਾ ਕਦੇ ਵੀ ਫੀਲ ਨਹੀਂ ਹੋਇਆ ਵੀ ਐਜ਼ ਅ ਗਰਲ ਮੈਨੂੰ ਟੈਟੂ ਬਣਾਉਣ ਵੇਲੇ ਕੁਛ ਫੀਲ ਹੋਵੇ ਨਾ ਵੀ ਜਾਂ ਹੈ ਨਾ। ਤਾਂ ਬੈਸਟ I think ਉਹ ਆਪਣੇ 'ਤੇ ਡਿਪੈਂਡ ਕਰਦਾ ਹੈ ਨਾ, ਤਾਂ ਮੈਨੂੰ ਨਹੀਂ ਲੱਗਿਆ ਇੱਦਾਂ ਵੀ ਮੈਂ ਫੀਲ ਕੀਤਾ ਹੋਵੇ ਨਾ।
ਕਿੰਨਾ ਚਿਰ ਦੀ ਟ੍ਰੇਨਿੰਗ ਹੋ ਚੁੱਕੀ ਤੁਹਾਡੀ?
ਮੇਰੀ 6 ਮੰਥ ਦੀ ਹੋ ਗਈ, ਕੋਰਸ ਟਾਈਪ ਹੁੰਦਾ, ਮਤਲਬ ਉਹ ਮੇਰਾ ਕੰਪਲੀਟ ਆਲਮੋਸਟ ਡਨ ਆ।
ਮੇਰਾ ਨਾਮ ਦਲਵਿੰਦਰ ਸਿੰਘ ਆ ਅਤੇ ਪਿੰਡ ਆਪਣਾ ਕੁਲਾਰਾ, ਅਤੇ ਮੈਨੂੰ ਰੈਕਮੈਂਡ ਕੀਤਾ ਸੀ ਕਿਸੇ ਮੁੰਡੇ ਨੇ ਅਤੇ ਬਾਈ ਕੋਲ ਵੀ ਟੈਟੂ ਵਧੀਆ ਬਣਾਉਂਦੇ ਆ। ਵੈਸੇ ਆਪਾਂ ਆਸਟ੍ਰੇਲੀਆ ਤੋਂ ਆ ਅਤੇ ਡਰਾਈਵਿੰਗ ਦਾ ਕੰਮ ਆਪਣਾ ਬਾਹਰ।
ਕਿੱਦਾਂ ਸੋਚਿਆ ਤੁਸੀਂ, ਇਹ ਕਿੱਦਾਂ ਲੱਭਿਆ ਵੀ ਮੈਂ ਇੱਥੇ ਆ ਕੇ ਬਣਾਉਣਾ ਹੈ? ਤੁਹਾਡਾ ਕਿਹੜਾ ਜ਼ਿਲ੍ਹਾ ਪੈਂਦਾ, ਇਹ ਕਿੱਥੇ ਹੈ?
ਇਹ ਹਾਂਜੀ, ਆਪਣਾ ਜ਼ਿਲ੍ਹਾ ਪੈਂਦਾ ਪਟਿਆਲਾ ਅਤੇ ਮੇਰਾ ਫਰੈਂਡ ਸੀਗਾ Instagram 'ਤੇ, ਪਿੰਡੋਂ ਦੋਸਤ ਆ, ਅਤੇ ਉਹਨੇ ਰੈਕਮੈਂਡ ਕੀਤਾ ਸੀ ਅਤੇ ਵੀ ਵੀਰਾ ਵਧੀਆ ਟੈਟੂ ਬਣਾਉਂਦਾ, ਅਤੇ ਆਪਾਂ ਫਿਰ ਉਹਦੀ ਰੈਕਮੈਂਡ 'ਤੇ ਇੱਥੇ ਆਏ ਹਾਂ।
ਕੀ ਟੈਟੂ ਤੁਸੀਂ ਦੇਖਿਆ ਤੁਸੀਂ?
ਇਹ ਟੈਟੂ ਆਪਣਾ ਇੱਕ ਤਰ੍ਹਾਂ ਦੀ ਮੈਂ ਸ਼ੌਂਕ ਲਈ ਵੀ ਬਣਾ ਲਿਆ ਅਤੇ ਉੱਦਾਂ ਮੋਟੀਵੇਸ਼ਨ ਜੀ ਮੰਨਦਾ, ਜਿੱਦਾਂ ਵੀ ਕੋਈ ਸਮੇਂ ਨੂੰ ਲੈ ਕੇ, ਟਾਈਮ ਦੇ ਰਿਗਾਰਡਿੰਗ ਵੀ ਹੈ ਨਾ, ਵੀ ਜਿੱਦਾਂ ਵੀ ਸਮੇਂ ਦੇ ਆਪਾਂ ਨੂੰ ਉਹ ਕਰਨਾ ਚਾਹੀਦਾ ਵੀ ਖਰਾਬ ਨਹੀਂ ਕਰਨਾ ਚਾਹੀਦਾ, ਟਾਈਮ ਵੇਸਟ ਨਹੀਂ ਕਰਨਾ ਚਾਹੀਦਾ, ਉੱਦਾਂ ਦੇ ਮਤਲਬ ਕਿ ਥੋੜ੍ਹਾ ਕੀਤਾ ਹੋਇਆ ਟੈਟੂ, ਉੱਦਾਂ ਦੀ ਮੋਟੀਵੇਸ਼ਨ ਜੀ ਲੈ ਕੇ ਆਪਾਂ ਚੱਲੇ ਹਾਂ।
ਕਿਸ ਚੀਜ਼ ਬਾਰੇ ਮੇਨ ਤੁਸੀਂ ਕਿੱਦਾਂ ਪ੍ਰੈਫਰ ਕੀਤਾ, ਇਹਦਾ ਤੁਹਾਨੂੰ ਫਾਇਦਾ ਹੋਊਗਾ?
ਟਾਈਮ ਮਤਲਬ ਕਿ ਜਿੱਦਾਂ ਮੈਨੂੰ ਇਹ ਚੀਜ਼ ਦੇਖੂੰਗਾ, ਮੈਨੂੰ ਵੀ ਚਲੋ ਆਪਣੇ ਤਾਂ ਹੁਣ ਸਮਾਂ ਆਪਣਾ ਸਹੀ ਕੀਤਾ ਹੈ ਨਾ, ਵੀ ਚਲੋ ਕੋਈ ਹੋਰ ਦੇਖਦਾ ਵੀ ਕਿੱਦਾਂ ਹੈ ਨਾ ਵੀਰੇ ਕੀ ਮਤਲਬ ਆ, ਪਰ ਆਪਾਂ ਇਹ ਸੋਚਦੇ ਹਾਂ ਵੀ ਟਾਈਮ ਨੂੰ ਬਚਾਓ ਜਿੰਨਾ ਹੋ ਸਕਦਾ, ਵੀ ਨਸ਼ਿਆਂ 'ਚ ਨਾ ਖਰਾਬ ਕਰੀਏ, ਅਤੇ ਉੱਦਾਂ ਆਪਾਂ ਮੋਟੀਵੇਸ਼ਨ ਲੈ ਕੇ ਚੱਲਦੇ ਹਾਂ। ਅਤੇ ਬਾਕੀ ਇੱਦਾਂ ਵੀ ਥੋੜ੍ਹਾ ਸ਼ੌਂਕ ਸੀਗਾ ਵੀ ਟੈਟੂ ਵੀ ਬਣਾਈਏ, ਅਤੇ ਬਾਕੀ ਫਿਰ ਚਲੋ ਵਧੀਆ ਬਣ ਗਿਆ।
SMZNEWS ਦੇ ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ।